ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਦੇ 350 ਸਾਲਾ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਪੰਜਾਬ ਸਰਕਾਰ ਵੱਲੋਂ ਸ਼ਰਧਾ ਤੇ ਸਤਿਕਾਰ ਭਰੇ ਉਪਰਾਲੇ। ਪੰਜਾਬ ਦੇ 23 ਜ਼ਿਲ੍ਹਿਆਂ ਵਿੱਚ ਗੁਰੂ ਸਾਹਿਬ ਦੇ ਜੀਵਨ ਅਤੇ ਬਲੀਦਾਨ ਨੂੰ ਦਰਸਾਉਂਦੇ ਲਾਈਟ ਐਂਡ ਸਾਊਂਡ ਸ਼ੋਅ, ਚਾਰ ਮਹਾਨ ਨਗਰ ਕੀਰਤਨ ਸ਼੍ਰੀਨਗਰ, ਗੁਰਦਾਸਪੁਰ, ਫਰੀਦਕੋਟ ਅਤੇ ਤਖਤ ਸ਼੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ ਤੋਂ ਅਨੰਦਪੁਰ ਸਾਹਿਬ ਤੱਕ। 23, 24 ਅਤੇ 25 ਨਵੰਬਰ ਤੋਂ ਅਨੰਦਪੁਰ ਸਾਹਿਬ ਵਿਖੇ ਹੋਣ ਵਾਲੇ ਵਿਸ਼ਾਲ ਸਮਾਗਮਾਂ ਵਿੱਚ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਵੱਲੋਂ ਸਭ ਨੂੰ ਨਤਮਸਤਕ ਹੋਣ ਦੀ ਹਾਰਦਿਕ ਬੇਨਤੀ। ਆਓ, ਆਪਣੀ ਅਟੁੱਟ ਸ਼ਰਧਾ ਤੇ ਸਤਿਕਾਰ ਨਾਲ ਇਹਨਾਂ ਸਮਾਗਮਾਂ ਦਾ ਹਿੱਸਾ ਬਣੀਏ।
ਗੁਰਦਾਸਪੁਰ ਸਹਿਕਾਰੀ ਜਿਹੜੀ ਖੰਡ ਮਿਲਜ਼ ਲਿਮਟਿਡ ਜਿਹੜੀ ਹੈ, ਉਹਦੇ 'ਚ 5000 TCD ਤੱਕ ਦੀ ਸਮਰੱਥਾ ਦੀ ਰਿਫਾਈਨਡ ਸਲਫਰ ਰਹਿਤ ਸ਼ੂਗਰ ਮਿਲ ਨਵੀਂ ਤੇ ਕੋ-ਜਨਰੇਸ਼ਨ ਪਲਾਂਟ ਜਿਹੜਾ ਉਹ ਲੋਕਾਂ ਨੂੰ ਸਮਰਪਿਤ ਕੀਤਾ ਗਿਆ। ਇਸ ਵਕਤ ਇਸ ਮਿਲ ਦੇ ਵਿੱਚ ਇੱਕ ਸੀਜ਼ਨ ਦੀ 25 ਲੱਖ ਕੁਇੰਟਲ ਗੰਨੇ ਦੀ ਜਿਹੜੀ ਪਿੜਾਈ ਤੇ 20 ਮੈਗਾਵਾਟ ਬਿਜਲੀ ਜਿਹੜੀ ਹੈ ਪੀਐਸਪੀਸੀਐਲ ਨੂੰ ਮਿਲੂਗੀ, ਜਿਹੜੀ ਜਨਰੇਟ ਹੋਊਗੀ ਇੱਥੋਂ। ਤੇ ਬਾਕੀ ਕਿਉਂਕਿ ਫਤਿਹ ਸ਼ੂਗਰ ਜਿਹੜੀ ਹੈ ਅੱਜ ਕੀਤੀ ਹੈ, ਉਹ ਕਿਲੋ ਕਿਲੋ ਦੇ ਪੈਕਟਾਂ 'ਚ ਵੀ ਸ਼ੁਰੂ ਕੀਤੀ ਜਾ ਰਹੀ ਹੈ। ਛੋਟੇ ਜਿਹੜੇ, ਬਿਲਕੁਲ ਛੋਟੇ ਜਿਹੜੇ ਹੋਟਲਾਂ ਦੇ ਵਿੱਚ ਆਪਾਂ ਨੂੰ ਪੈਕਟ ਮਿਲਦੇ ਆ ਇੱਕ ਕੱਪ ਦੇ ਵਿੱਚ ਪਾਉਣ ਵਾਸਤੇ, ਉਹ ਵੀ ਸ਼ੁਰੂ ਕੀਤੀ ਜਾ ਰਹੀ ਹੈ। ਹਾਂਜੀ, ਅੱਜ ਇਹ ਵੀ ਫੈਸਲਾ ਕਰ ਲਿਆ ਗਿਆ, 416 ਰੁਪਏ ਪਰ ਕੁਇੰਟਲ ਜਿਹੜਾ ਭਾਅ ਫਿਕਸ ਕੀਤਾ ਗਿਆ, ਜੋ ਕਿ ਸਾਰੇ ਦੇਸ਼ ਤੋਂ ਵੱਧ ਹੈ ਜੀ। ਸਾਰੇ ਦੇਸ਼ ਤੋਂ ਵੱਧ ਹੈ, ਪਹਿਲਾਂ ਵੀ ਵੱਧ ਸੀ। ਅੱਜ ਗੁਰਦਾਸਪੁਰ ਸਹਿਕਾਰੀ ਜਿਹੜੀ ਖੰਡ ਮਿਲਜ਼ ਲਿਮਟਿਡ ਜਿਹੜੀ ਹੈ, ਉਹਦੇ 'ਚ 5000 TCD ਤੱਕ ਦੀ ਸਮਰੱਥਾ ਦੀ ਰਿਫਾਈਨਡ ਸਲਫਰ ਰਹਿਤ ਸ਼ੂਗਰ ਮਿਲ ਨਵੀਂ ਤੇ ਕੋ-ਜਨਰੇਸ਼ਨ ਪਲਾਂਟ ਜਿਹੜਾ ਉਹ ਲੋਕਾਂ ਨੂੰ ਸਮਰਪਿਤ ਕੀਤਾ ਗਿਆ। ਤੇ 1980 ਦੇ ਵਿੱਚ ਸਥਾਪਿਤ ਇਸ ਮਿਲ ਦੀ ਸ਼ੁਰੂਆਤ ਜਿਹੜੀ ਹੈ, ਉਹ ਪ੍ਰਤੀ ਦਿਨ ਦੀ ਸਮਰੱਥਾ 1250 ਟਨ ਸੀਗੀ। 87 ਦੇ ਵਿੱਚ 2000 ਟਨ ਪਰ ਡੇ ਹੋ ਗਈ ਸੀਗੀ। ਤੇ ਇਸ ਵਕਤ ਇਸ ਮਿਲ ਦੇ ਵਿੱਚ ਇੱਕ ਸੀਜ਼ਨ ਦੀ 25 ਲੱਖ ਕੁਇੰਟਲ ਗੰਨੇ ਦੀ ਜਿਹੜੀ ਪਿੜਾਈ ਕੀਤੀ ਜਾ ਸਕਦੀ ਹੈ। ਤੇ ਹੁਣ 2000 TCD ਤੋਂ ਵਧਾ ਕੇ 5000 TCD ਤੱਕ ਸਰਕਾਰ ਨੇ ਕੀਤੀ ਹੈ। ਤੇ ਇਹਦੇ ਨਾਲ ਜਿਹੜਾ ਇਸ ਵਕਤ 2850, 2850 ਗੰਨਾ ਕਿਸਾਨ ਜਿਹੜੇ ਇਸ ਮਿਲ ਨੂੰ ਗੰਨਾ ਸਪਲਾਈ ਕਰ ਰਹੇ ਨੇ, ਪਰ ਇਹ ਪ੍ਰੋਜੈਕਟ ਦੇ ਸ਼ੁਰੂ ਹੋਣ ਨਾਲ ਕਿਸਾਨਾਂ ਦੀ ਗਿਣਤੀ ਵੱਧ ਕੇ 7025 ਹੋ, ਲਗਭਗ ਤਿੰਨ ਗੁਣਾ ਕਿਸਾਨਾਂ ਦੀ ਗਿਣਤੀ ਵਧਜੂਗੀ। ਦੂਰ ਦੁਰਾਡੇ ਵਾਲੀਆਂ ਪ੍ਰਾਈਵੇਟ ਮਿੱਲਾਂ 'ਚ ਜਾਣ ਦੀ ਲੋੜ ਨਹੀਂ ਰਹਿਣੀ। ਉਹਦੇ ਨਾਲ ਟਰਾਂਸਪੋਰਟੇਸ਼ਨ ਦੇ ਖਰਚੇ ਬਚਣਗੇ, ਬਾਕੀ ਹੋਰ ਸਮੇਂ ਦੀ ਬਚਤ ਹੋਊਗੀ ਤੇ ਨਾਲ ਨਾਲ ਇਹ ਪ੍ਰੀਮੀਅਮ ਕੁਆਲਿਟੀ ਦੇ ਜਿਹੜੀ ਖੰਡ ਅੱਜ ਤੁਸੀਂ ਇਹ ਸਲਫਰ ਰਹਿਤ ਜਿਹੜੀ ਲੋਕ ਅਰਪਿਤ ਕੀਤੀ ਹੈ, ਉਹਦਾ ਜਿਹੜਾ ਆਮ ਖੰਡ ਨਾਲੋਂ ਪ੍ਰਤੀ ਕੁਇੰਟਲ 100 ਤੋਂ 150 ਰੁਪਈਆ ਜ਼ਿਆਦਾ ਰੇਟ ਹੈ। ਤੋ ਇਹਦਾ ਜਿਹੜਾ ਲਾਭ ਹੈ ਉਹ ਮਿਲ ਨੂੰ ਮਿਲੂਗਾ ਤੇ 20 ਮੈਗਾਵਾਟ ਬਿਜਲੀ ਜਿਹੜੀ ਹੈ ਪੀਐਸਪੀਸੀਐਲ ਨੂੰ ਮਿਲੂਗੀ, ਜਿਹੜੀ ਜਨਰੇਟ ਹੋਊਗੀ ਇੱਥੋਂ। ਤੇ ਬਾਕੀ ਕਿਉਂਕਿ ਫਤਿਹ ਸ਼ੂਗਰ ਜਿਹੜੀ ਹੈ ਅੱਜ ਕੀਤੀ ਹੈ, ਉਹ ਕਿਲੋ ਕਿਲੋ ਦੇ ਪੈਕਟਾਂ 'ਚ ਵੀ ਸ਼ੁਰੂ ਕੀਤੀ ਜਾ ਰਹੀ ਹੈ। ਛੋਟੇ ਜਿਹੜੇ, ਬਿਲਕੁਲ ਛੋਟੇ ਜਿਹੜੇ ਹੋਟਲਾਂ ਦੇ ਵਿੱਚ ਆਪਾਂ ਨੂੰ ਪੈਕਟ ਮਿਲਦੇ ਆ ਇੱਕ ਕੱਪ ਦੇ ਵਿੱਚ ਪਾਉਣ ਵਾਸਤੇ, ਉਹ ਵੀ ਸ਼ੁਰੂ ਕੀਤੀ ਜਾ ਰਹੀ ਹੈ। ਸੋ ਸਲਫਰ ਰਹਿਤ ਖੰਡ ਹੈ ਜੋ ਲੇਟੈਸਟ ਮਾਡਲ ਹੈ ਤੇ ਮੈਂ ਸਾਰੇ ਇਸ ਮਿਲ ਦੇ ਜਿਹੜੇ ਜਿਨ੍ਹਾਂ ਨੇ ਮਿਹਨਤ ਕੀਤੀ, ਮਜ਼ਦੂਰਾਂ ਨੇ, ਨਾਲ ਨਾਲ ਉਹਨਾਂ ਦੇ ਆਫੀਸਰ ਸਾਹਿਬਾਨ, ਪ੍ਰਬੰਧਕ, ਗੁਰਦਾਸਪੁਰ ਜ਼ਿਲ੍ਹੇ ਦੇ ਸਾਰੇ ਪ੍ਰਸ਼ਾਸਨ ਦਾ, ਸਾਡੇ ਚੇਅਰਮੈਨ ਸਾਹਿਬ, ਸ਼ੂਗਰ ਮਿਲ ਦੇ, ਸ਼ੂਗਰ ਫੈਡ ਦੇ ਜਿੰਨੇ ਵੀ ਅਧਿਕਾਰੀ ਨੇ, ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਵੀ ਕਰਦਾ ਤੇ ਉਹਨਾਂ ਨੂੰ ਵਧਾਈ ਵੀ ਦਿੰਦਾ ਕਿ ਗੰਨੇ ਦੀ ਜਿਹੜੀ ਫਸਲ ਹੈ ਉਹਦੀ ਗੁਣਵੱਤਾ ਵੀ ਵਧਾ ਰਹੇ ਹਾਂ ਤੇ ਨਾਲ ਨਾਲ ਦੂਰ ਕਿਤੇ ਆਲੇ ਦੁਆਲੇ ਦੀਆਂ ਮਿੱਲਾਂ ਜਾਣਾ ਪੈਂਦਾ ਸੀ, ਉਹ ਵੀ ਜਿਹੜੀ ਹੈ ਖੱਜਲ ਖੁਆਰੀ ਜਿਹੜੀ ਹੈ ਉਹ ਘੱਟ ਹੋ ਜੂ।
ਮਾਨ ਸਾਹਿਬ, ਬਕਾਏ ਰਾਸ਼ੀ ਅਤੇ ਸਮਰਥਨ ਮੁੱਲ ਦੇ ਵਾਧੇ ਲਈ ਇੰਤਜ਼ਾਰ ਕਰ ਰਹੇ ਨੇ ਕਿਸਾਨ ਜੀ।
ਹਾਂਜੀ, ਅੱਜ ਇਹ ਵੀ ਫੈਸਲਾ ਕਰ ਲਿਆ ਗਿਆ, 416 ਰੁਪਏ ਪਰ ਕੁਇੰਟਲ ਜਿਹੜਾ ਭਾਅ ਫਿਕਸ ਕੀਤਾ ਗਿਆ, ਜੋ ਕਿ ਸਾਰੇ ਦੇਸ਼ ਤੋਂ ਵੱਧ ਹੈ ਜੀ। ਸਾਰੇ ਦੇਸ਼ ਤੋਂ ਵੱਧ ਹੈ, ਪਹਿਲਾਂ ਵੀ ਵੱਧ ਸੀ, ਹਰਿਆਣੇ ਤੋਂ ਵੀ ਵੱਧ ਹੈ, ਕਿਉਂਕਿ ਆਮ ਤੌਰ ਤੇ ਹਰਿਆਣੇ ਨਾਲ ਹੀ ਕੰਪੀਟੀਸ਼ਨ ਹੁੰਦਾ ਹੈ। ਤਾਂ 416 ਰੁਪਏ ਦਾ ਭਾਅ ਜਿਹੜਾ ਉਹ ਫਿਕਸ ਕੀਤਾ ਗਿਆ ਤੇ ਬਸ ਆਉਣ ਵਾਲੇ 2-4 ਦਿਨਾਂ ਦੇ ਵਿੱਚ ਹੀ ਮਿੱਲਾਂ ਜਿਹੜੀਆਂ ਨੇ ਚੱਲ ਪੈਣਗੀਆਂ।
CM ਸਾਹਿਬ, ਪਠਾਨਕੋਟ ਤੇ ਗੁਰਦਾਸਪੁਰ ਜ਼ਿਲ੍ਹੇ ਦੀ ਘਾਟ ਸੀ ਤੇ ਪਠਾਨਕੋਟ ਜ਼ਿਲ੍ਹੇ ਨੂੰ ਕਿੰਨਾ ਕੁ ਫਾਇਦਾ ਹੋਏਗਾ?
ਦੇਖੋ ਜੀ, ਇੱਥੇ ਗੰਨੇ ਦੀ ਪ੍ਰੋਡਕਸ਼ਨ ਹੈਗੀ ਹੈ। ਸਰਕਾਰ ਵੀ ਕ੍ਰੌਪ ਡਾਈਵਰਸਿਫਿਕੇਸ਼ਨ ਨੂੰ ਐਪਰੀਸ਼ੀਏਟ ਕਰ ਰਹੀ ਹੈ ਵੀ ਝੋਨੇ ਦੀ ਫਸਲ ਚੋਂ ਜਾਂ ਕਣਕ ਦੀ ਤੇ ਝੋਨੇ ਦੀ ਜਿਹੜੀ ਚੱਕਰ ਹੈ ਉਹਦੇ ਚੋਂ ਨਿਕਲੀਏ, ਤਾਂ ਜੇ ਗੰਨੇ ਦਾ ਮੁੱਲ ਵਧੀਆ ਮਿਲਣ ਲੱਗ ਜੂਗਾ ਤਾਂ ਜੇ 2500 ਤੋਂ ਕਿਸਾਨ ਤੋਂ ਵੱਧ ਕੇ ਹੁਣ 7500 ਦੇ ਨੇੜੇ ਹੋ ਗਿਆ, ਤਿੰਨ ਗੁਣਾ ਵੱਧ ਜਿਹੜਾ ਪ੍ਰੋਡਕਸ਼ਨ ਵੀ ਉਸੇ ਹਿਸਾਬ ਨਾਲ ਹੋਊਗੀ ਤੇ ਉਹ ਉਸ ਹਿਸਾਬ ਨਾਲ ਫਿਰ ਰੋਜ਼ਗਾਰ ਵੀ ਜਨਰੇਟ ਹੋਊਗਾ। ਸੋ ਓਵਰਆਲ ਸਾਰਾ ਕੁਝ, ਜੇ ਕੋਈ ਵੀ ਫੈਕਟਰੀ ਜੇ ਤਿੰਨ ਗੁਣਾ ਵੱਧ ਉਹਦੀ ਕਪੈਸਿਟੀ ਵਧਾ ਦਈਏ ਤਾਂ ਫਿਰ ਤਿੰਨ ਗੁਣਾ ਵੱਧ ਲੇਬਰ ਹੋਊਗੀ, ਤਿੰਨ ਗੁਣਾ ਵੱਧ ਪ੍ਰੋਡਕਸ਼ਨ ਹੋਊਗੀ, ਤਿੰਨ ਗੁਣਾ ਵੱਧ ਫਾਇਦੇ ਹੋਣਗੇ। ਉਹ ਜਿਹੜਾ ਕਿਉਂਕਿ ਸਹਿਕਾਰੀ ਮਿੱਲ ਹੈ, ਇਹਦਾ ਫਾਇਦਾ ਇਸੇ ਮਿੱਲ ਦੀ ਵਿੱਚ ਹੀ ਲੱਗੂਗਾ ਸਾਰਾ। ਸੋ ਮੈਨੂੰ ਲੱਗਦਾ ਵੀ ਬਹੁਤ ਇਤਿਹਾਸਕ ਕਦਮ ਹੈ ਔਰ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ 350 ਸਾਲਾਂ ਵਾਲੇ ਦਿਨ ਵੀ ਚੱਲ ਰਹੇ ਨੇ, ਜਿੱਥੇ ਸਾਨੂੰ ਸਭ ਨੂੰ ਮਿਹਨਤ ਕਰਕੇ ਗੁਰੂ ਸਾਹਿਬ ਗੁਰੂ ਨਾਨਕ ਸਾਹਿਬ ਦਾ ਕਿਰਤ ਕਰੋ, ਵੰਡ ਛਕੋ, ਨਾਮ ਜਪੋ ਦਾ ਹੋਕਾ ਜਿਹੜਾ ਉਹ ਵੀ ਸਾਕਾਰ ਹੋਊਗਾ ਜੀ।